ਮੈਂ ਰਮਨਦੀਪ ਕੌਰ, ਨਵ ਨਿਯੁਕਤ ਅਧਿਆਪਕ ਬਲੇਰ ਖਾਨਪੁਰਾ ਵਿੱਚ। ਮੈਂ ਬਿਨਾਂ ਕਿਸੇ ਸਿਫਾਰਿਸ਼ ਤੋਂ ਇਸ ਅਧਿਆਪਕ ਦੀ ਜੋ ਚੋਣ ਹੈ, ਉਹਦੇ ਵਿੱਚ ਇੱਥੇ ਆਈ ਹੋਈ ਹਾਂ ਤੇ ਮੈਂ ਪੰਜਾਬ ਸਰਕਾਰ ਤੇ Aam Aadmi Party ਤੇ ਬੜਾ ਮਾਣ ਮਹਿਸੂਸ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਕਿ ਮੈਂ ਪੜ੍ਹ ਲਿਖ ਕੇ ਬਿਨਾਂ ਕਿਸੇ ਸਿਫਾਰਿਸ਼ ਤੋਂ ਇੱਕ ਅਧਿਆਪਕ ਬਣ ਕੇ ਇੱਥੇ ਆਈ ਹੋਈ ਹਾਂ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਤੇ ਮੈਡਮ, ਅੱਜ ਤੁਹਾਡੇ ਨਾਲ ਹੋਰ ਕਿੰਨੇ ਟੀਚਰ ਜੁਆਇਨ ਹੋਏ ਆ?
ਸਰ, ਮੇਰੇ ਸੈਂਟਰ ਦੇ ਵਿੱਚ ਮੇਰੇ ਨਾਲ ਸੱਤ ਅਧਿਆਪਕ ਹੋਰ ਜਿਹੜੇ ਨੇ, ਉਹ ਨਵ ਨਿਯੁਕਤ ਜਿਹੜੇ ਨੇ, ਉਹ ਅਪਾਇੰਟ ਹੋਏ ਨੇ।
ਤੇ ਅੱਜ ਤੱਕ ਤਾਂ ਇਹ ਸੁਣਨ ਨੂੰ ਮਿਲਦਾ ਰਿਹਾ ਕਿ ਸਿਫਾਰਿਸ਼ ਨਾਲ ਨੌਕਰੀ ਮਿਲਦੀ ਆ।
ਸਰ,
ਤੇ ਅੱਜ ਤੁਹਾਡੇ ਸੱਤਾਂ ਛੇਆਂ ਵਿੱਚੋਂ ਕਿਸੇ ਨੂੰ ਵੀ ਇਦਾਂ ਦਾ ਕੋਈ ਕਰਨਾ ਪਿਆ ਕਿ ਜਾਂ ਪੈਸੇ ਦੇਣੇ ਪਏ ਹੋਣ ਜਾਂ ਸਿਫਾਰਿਸ਼ ਪਾਉਣੀ ਪਈ ਹੋਵੇ?
ਨਹੀਂ ਸਰ, ਸਾਡੇ ਵਿੱਚੋਂ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਕੋਈ ਸਿਫਾਰਿਸ਼ ਨਹੀਂ ਦੇਣੀ ਪਈ। ਅਸੀਂ ਆਪਣੀ ਇਮਾਨਦਾਰੀ ਦੇ ਨਾਲ ਤੇ ਆਪਣੀ ਕੁਆਲੀਫਿਕੇਸ਼ਨ ਦੇ ਅਕੋਰਡਿੰਗ ਇੱਥੇ ਆਏ ਹਾਂ।
ਤੇ ਇੱਕ ਆਹ ਚੱਲ ਰਿਹਾ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਮਾਨ ਸਾਹਿਬ ਨੂੰ?
ਸਰ, ਉਹਦੇ ਬਾਰੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਉਹਦੇ ਨਾਲ ਜਿਹੜਾ ਹੈ ਐਜੂਕੇਸ਼ਨ ਜਿਹੜੀ ਹੈ ਇੰਪਰੂਵ ਹੋਏਗੀ ਤੇ ਬੱਚਿਆਂ ਦਾ ਤੇ ਸਾਰੇ ਟੀਚਰਸ ਜਿਹੜੇ ਨੇ ਉਹਨਾਂ ਦੇ ਸਾਥ ਦੇ ਨਾਲ ਜੋ ਹੈ ਬੱਚਿਆਂ ਦਾ ਵਿਕਾਸ ਹੋਊਗਾ ਤੇ ਐਜੂਕੇਸ਼ਨ ਵਿੱਚ ਇੰਪਰੂਵਮੈਂਟ ਹੋਏਗੀ।
ਇਹ ਸਰ, ਅੱਜ ਡਿਸਟ੍ਰਿਕਟ ਕਪੂਰਥਲੇ ਦੇ ਵੱਖ-ਵੱਖ ਸਕੂਲਾਂ ਦੇ ਵਿੱਚ ਓਪਨਿੰਗ ਕਰਨ ਵਾਸਤੇ ਆਏ ਹੋ, ਕੀ ਕਹਿਣਾ ਚਾਹੋਗੇ ਜੀ?
ਮਾਨ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਤੇ ਤੁਹਾਡੇ ਚੈਨਲ ਫਾਸਟ ਵੇ ਜਲੰਧਰ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਅੱਜ ਮੈਨੂੰ ਆਪਣੀ ਗੱਲ ਰੱਖਣ ਦਾ ਇਸ ਪਲੇਟਫਾਰਮ ਤੇ ਮੌਕਾ ਦਿੱਤਾ। ਅੱਜ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਉਹ ਸੁਪਨਾ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਇੰਨਾ ਕੁ ਅਪਗ੍ਰੇਡ ਕਰਨਾ, ਪੰਜਾਬ ਦੇ ਸਰਕਾਰੀ ਅਧਿਆਪਕਾਂ ਨੂੰ ਇਸ ਤਰ੍ਹਾਂ ਦੀ ਸਹੂਲਤਾਂ ਮੁਹੱਈਆ ਕਰਾਉਣੀਆਂ ਕਿ ਆਉਣ ਵਾਲਾ ਚੰਗੇ ਭਵਿੱਖ ਦਾ ਨਿਰਮਾਣ ਹੋ ਸਕੇ। ਅੱਜ ਉਸੇ ਕੜੀ ਦੇ ਤਹਿਤ ਪਿਛਲੇ ਕਈ ਦਿਨਾਂ ਤੋਂ ਮੈਂ ਇੱਥੇ ਕਪੂਰਥਲਾ ਵਿਧਾਨ ਸਭਾ ਦੇ ਵਿੱਚ ਵੱਖ-ਵੱਖ ਸਕੂਲਾਂ 'ਚ ਮੈਨੂੰ ਜਾਣ ਦਾ ਮੌਕਾ ਮਿਲਿਆ ਅਤੇ ਸਰਕਾਰ ਦੁਆਰਾ ਕੀਤੇ ਗਏ ਵਿਕਾਸ ਕਾਰਜਾਂ ਨੂੰ ਦੇਖਣ ਦਾ ਮੌਕਾ, ਉਹਨਾਂ 'ਚ ਸ਼ਾਮਲ ਹੋਣ ਦਾ ਮੈਨੂੰ ਮੌਕਾ ਮਿਲਿਆ। ਔਰ ਮੈਂ ਸਮਝਦਾ ਕਿ ਇਹ ਅੱਜ ਜਿਹੜੀ ਮੁਹਿੰਮ ਪੰਜਾਬ ਸਰਕਾਰ ਨੇ ਚਲਾਈ ਹੈ, ਪੰਜਾਬ ਦੇ ਉਜਵਲ ਭਵਿੱਖ ਵਾਸਤੇ ਆ, ਕਿਉਂਕਿ ਜੇਕਰ ਸਰਕਾਰੀ ਸਕੂਲ ਆਪਣੀ ਗੱਲ ਕਰੀਏ ਤਾਂ ਪਿਛਲੀਆਂ ਸਰਕਾਰਾਂ ਦੀਆਂ ਅਣਗਹਿਲੀਆਂ ਕਰਕੇ ਪੰਜਾਬ ਅਤੇ ਪੰਜਾਬੀਅਤ ਅਤੇ ਖਾਸ ਤੌਰ ਤੇ ਸਰਕਾਰੀ ਸਕੂਲਾਂ ਦਾ ਮਿਆਰ ਬਹੁਤ ਨੀਚੇ ਚਲਾ ਗਿਆ ਸੀ, ਜਿਸ ਨੂੰ ਪਿਛਲੇ 3 ਸਾਲਾਂ 'ਚ ਪ੍ਰਯਾਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤੇ ਸਾਡੇ ਸਿੱਖਿਆ ਮੰਤਰੀ Harjot Singh Bains ਜੀ ਨੇ ਅੱਜ ਇਸ ਲੈਵਲ 'ਤੇ ਲਿਆ ਖੜ੍ਹਾ ਕੀਤਾ ਕਿ ਅੱਜ ਆਮ ਜਨਤਾ ਜਿਹੜੀ ਆ ਦੁਬਾਰਾ ਸਰਕਾਰੀ ਸਕੂਲਾਂ ਵਾਲੇ ਪਾਸੇ ਨੂੰ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਭੇਜਣ ਦਾ ਰੁਝਾਨ ਵੱਧ ਰਿਹਾ ਵਾ। ਔਰ ਉਸੇ ਕੜੀ ਦਾ ਲਗਭਗ 10,000 ਦੇ ਕਰੀਬ ਬੱਚੇ ਜਿਹੜੇ ਆ ਪਿਛਲੇ 3 ਸਾਲ 'ਚ ਸਰਕਾਰੀ ਸਕੂਲਾਂ 'ਚ ਐਡਮਿਸ਼ਨ ਲਈ, ਜਿਹੜੀ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਆ। ਸੋ ਪੰਜਾਬ ਸਰਕਾਰ ਆਪਣੇ ਸਰਕਾਰੀ ਸਕੂਲਾਂ ਨੂੰ ਇੰਨਾ ਕੁ ਅਪਗ੍ਰੇਡ ਕਰਨਾ ਚਾਹੁੰਦੀ ਹੈ, ਚਾਹੇ ਸਕੂਲ ਆਫ ਐਮੀਨੈਂਸ ਦੇ ਨਾਂ 'ਤੇ ਹੋਵੇ, ਚਾਹੇ ਸਮਾਰਟ ਸਕੂਲ ਦੇ ਨਾਂ 'ਤੇ ਹੋਵੇ। ਅਸੀਂ ਆਪਣੇ ਸਕੂਲਾਂ ਨੂੰ ਸੱਚਮੁੱਚ ਇਸ ਲੈਵਲ ਦਾ ਬਣਾ ਦੇਣਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਪ੍ਰਾਈਵੇਟ ਸਕੂਲਾਂ ਦਾ ਜਿਹੜੇ ਤਰਜ਼ 'ਤੇ ਜਿਹੜਾ ਆਮ ਜਨਤਾ ਦਾ ਰੁਝਾਨ ਪ੍ਰਾਈਵੇਟ ਸਕੂਲਾਂ ਵਾਲੇ ਪਾਸੇ ਨੂੰ ਸੀਗਾ, ਉਹ ਰੁਝਾਨ ਹੁਣ ਪੰਜਾਬ ਦੇ ਸਰਕਾਰੀ ਸਕੂਲਾਂ ਵਾਲੇ ਪਾਸੇ ਨੂੰ ਹੈ।
ਸੈਣੀ ਸਾਹਿਬ, ਸਭ ਤੋਂ ਪਹਿਲਾਂ ਜਿਹੜਾ ਸਕੂਲ ਸੀਗਾ, ਇੱਕ ਛੋਟੀ ਜਿਹੀ ਬੱਚੀ ਨੇ ਇੰਗਲਿਸ਼ ਬੜੀ ਵਧੀਆ ਫਲੋ ਦੇ ਵਿੱਚ ਬੋਲ ਕੇ ਸਵਾਗਤ ਕੀਤਾ, ਕਿੱਦਾਂ ਦਾ ਮਹਿਸੂਸ ਹੋਇਆ ਤੁਹਾਨੂੰ?
ਉਸ ਸਕੂਲ ਦੇ ਵਿੱਚ ਜਦੋਂ ਛੋਟੀ ਬੱਚੀ ਨੇ ਇੰਗਲਿਸ਼ 'ਚ ਆਪਣਾ ਸਪੀਚ ਦਿੱਤੀ ਤਾਂ ਮੈਨੂੰ ਬੜਾ ਮਾਣ ਮਹਿਸੂਸ ਹੋਇਆ ਇਸ ਗੱਲ ਦੇ ਉੱਤੇ ਕਿ ਸਾਡੇ ਸਰਕਾਰੀ ਸਕੂਲਾਂ ਦੇ ਅਧਿਆਪਕ ਇੰਨੇ ਕੁ ਪੜ੍ਹੇ ਲਿਖੇ ਨੇ ਔਰ ਇੰਨੇ ਕੁ ਕਹਿ ਸਕਦੇ ਕਿ ਮਿਹਨਤ ਨਾਲ ਆਪਣੇ ਬੱਚਿਆਂ ਨੂੰ ਟ੍ਰੇਨ ਕਰ ਰਹੇ, ਸਿੱਖਿਆ ਦੇ ਰਹੇ ਆ ਕਿ ਅੱਜ ਬੱਚਿਆਂ ਦੀ ਸਿੱਖਿਆ ਦਾ ਮਿਆਰ ਬਹੁਤ ਉੱਚਲੇ ਸਤਰ ਤੇ ਚਲਾ ਗਿਆ। ਸੋ ਪੰਜਾਬ ਅਤੇ ਪੰਜਾਬੀਅਤ ਵਾਸਤੇ ਮੈਂ ਸਮਝਦਾ ਬੱਚਿਆਂ ਦੇ ਉਜਵਲ ਭਵਿੱਖ ਵਾਸਤੇ ਸਾਡੇ ਜਿੰਨੇ ਵੀ ਅਧਿਆਪਕ ਨੇ, ਜਿੰਨੇ ਵੀ ਸਾਡੇ ਪ੍ਰਿੰਸੀਪਲ ਸਾਹਿਬਾਨ ਨੇ ਅਤੇ ਹੋਰ ਜਿੰਨੇ ਵੀ ਸਾਡੇ ਅਧਿਆਪਕ ਇਸ ਕਿੱਤੇ ਨਾਲ ਜੁੜੇ ਹੋਏ ਲੋਕ ਨੇ, ਉਹ ਆਪਣੀ ਪੂਰੀ ਤਨਦੇਹੀ ਅਤੇ ਮਿਹਨਤ ਨਾਲ ਇਸ ਪਾਸੇ ਨੂੰ ਆਪਣਾ ਯਤਨ ਕਰ ਰਹੇ ਨੇ ਔਰ ਉਹਦੇ ਰਿਜ਼ਲਟ ਵੀ ਆਉਣੇ ਸ਼ੁਰੂ ਹੋ ਚੁੱਕੇ ਨੇ।
ਅੱਛਾ ਸਾਡੀ ਸਾਹਿਬ, ਇਹ ਜਿਹੜੀ ਮੁਹਿੰਮ ਹੈ ਜਿਹੜੀ ਓਪਨਿੰਗ ਦੀ, ਇਹ ਸਾਰੇ ਪੰਜਾਬ ਦੇ ਵਿੱਚ ਹੀ ਚੱਲ ਰਹੀ ਹੈ ਜੀ?
ਇਹ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਪੂਰੇ ਇਹ ਮੁਹਿੰਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮਹੱਤਵਾਕਾਂਖੀ ਮੁਹਿੰਮ ਮੈਂ ਇਹਨੂੰ ਕਹਿ ਸਕਦਾ ਵਾਂ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਕਿ ਸਰਕਾਰੀ ਸਕੂਲਾਂ ਨੂੰ ਬਹੁਤ ਵੱਡੇ ਲੈਵਲ ਤੇ ਅਸੀਂ ਬਦਲਣਾ ਵਾ ਔਰ ਉਸ ਬਦਲਾਵ ਦਾ ਇੱਕ ਨਤੀਜਾ ਕਿ ਪੂਰੇ ਪੰਜਾਬ 'ਚ ਇਹ ਮੁਹਿੰਮ ਚੱਲ ਰਹੀ ਆ ਔਰ ਇਹਦੇ ਸਾਰਥਕ ਨਤੀਜੇ ਵੀ ਸਾਹਮਣੇ ਆ ਰਹੇ ਆ। ਔਰ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ ਕਿ ਸਰਕਾਰ ਦੁਆਰਾ ਕੀਤੇ ਗਏ ਕੰਮਾਂ ਦੁਆਰਾ ਲੋਕਾਂ ਦਾ ਰੁਝਾਨ ਹੋਰ ਵੱਡੇ ਪੱਧਰ ਤੇ ਇਹਨਾਂ ਸਕੂਲਾਂ ਵਾਲੇ ਪਾਸੇ ਨੂੰ ਹੋਏਗਾ।
ਅੱਛਾ, ਜਿਹੜੀ ਨਵੀਆਂ ਨਿਯੁਕਤੀਆਂ ਟੀਚਰਾਂ ਦੀਆਂ ਹੁੰਦੀਆਂ, ਕਿੰਨੀਆਂ ਕੁ ਹੋਈਆਂ ਜੀ ਸਰ?
ਲਗਭਗ 10,000 ਦੇ ਕਰੀਬ ਅਸੀਂ ਸਰਕਾਰੀ ਸਕੂਲਾਂ ਦੇ ਵਿੱਚ ਨਵੇਂ ਟੀਚਰਾਂ ਦੀ ਜਿਹੜੀ ਭਰਤੀ ਕੀਤੀ ਆ, ਉਹਨਾਂ ਨੂੰ ਨਿਯੁਕਤੀ ਪੱਤਰ ਵੀ ਦਿੱਤੇ ਗਏ ਨੇ। ਅੱਜ ਜਿਸ ਤਰ੍ਹਾਂ ਮੈਂ ਪਿਛਲੇ ਸਕੂਲ 'ਚ ਜਾ ਕੇ ਆਇਆ, ਲਗਭਗ 7 ਟੀਚਰ ਉੱਥੇ ਨੇ ਔਰ ਇਸੇ ਸਕੂਲ ਦੇ ਵਿੱਚ ਜਿੱਥੇ ਅਸੀਂ ਖੜ੍ਹੇ ਹੋ ਕੇ ਗੱਲ ਕਰ ਰਹੇ ਹਾਂ, ਸਭ ਤੋਂ ਪਵਿੱਤਰ ਜਗ੍ਹਾ ਤੇ, ਇੱਥੇ 4 ਟੀਚਰਾਂ ਦੀ ਨਿਯੁਕਤੀ ਹੋਈ ਆ। ਬੜਾ ਮਾਣ ਮਹਿਸੂਸ ਹੁੰਦਾ ਕਿ ਅੱਜ ਨਵੇਂ ਯੰਗਸਟਰ ਜਿਹੜੇ ਆ ਸਿੱਖਿਆ ਦੇ ਖੇਤਰ 'ਚ ਨਿਯੁਕਤੀਆਂ ਪੱਤਰ ਲੈ ਕੇ ਅੱਜ ਅੱਛੀ ਸੇਵਾ ਨਿਭਾ ਰਹੇ ਆ। ਔਰ ਜਿਸ ਤਰ੍ਹਾਂ ਤੁਸੀਂ ਪਿਛਲੇ ਦਿਨਾਂ ਦੇਖਿਆ ਹੋਣਾ ਕਿ ਅਸੀਂ ਆਪਣੇ ਟੀਚਰ ਸਾਹਿਬਾਨਾਂ ਨੂੰ ਅੱਛੀ ਟ੍ਰੇਨਿੰਗ ਵਾਸਤੇ ਵਿਦੇਸ਼ਾਂ ਦੇ ਵਿੱਚ ਵੀ ਭੇਜਿਆ ਵਾ ਔਰ ਸਰਕਾਰੀ ਸਕੂਲਾਂ ਦੇ ਵਿੱਚ ਹਰ ਰੋਜ਼ ਸਹੂਲਤ ਮੁਹੱਈਆ ਕਰਾਉਣ ਦਾ ਯਤਨ ਕੀਤਾ ਵਾ, ਜਿਹਨਾਂ ਕਿ ਇੱਕ ਅੱਛਾ ਮਾਹੌਲ ਬਣ ਸਕੇ।
ਮੈਂ ਰਮਨਦੀਪ ਕੌਰ, ਨਵ ਯੁਕਤ ਅਧਿਆਪਕ ਬਲੇਰ ਖਾਨਪੁਰਾ ਵਿੱਚ। ਮੈਂ ਬਿਨਾਂ ਕਿਸੇ ਸਿਫਾਰਿਸ਼ ਤੋਂ ਇਸ ਅਧਿਆਪਕ ਦੀ ਜੋ ਚੋਣ ਹੈ ਉਹਦੇ ਵਿੱਚ ਇੱਥੇ ਆਈ ਹੋਈ ਹਾਂ ਤੇ ਮੈਂ ਪੰਜਾਬ ਸਰਕਾਰ ਤੇ Aam Aadmi Party ਤੇ ਬੜਾ ਮਾਣ ਮਹਿਸੂਸ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਕਿ ਮੈਂ ਪੜ੍ਹ ਲਿਖ ਕੇ ਬਿਨਾਂ ਕਿਸੇ ਸਿਫਾਰਿਸ਼ ਤੋਂ ਇੱਕ ਅਧਿਆਪਕ ਬਣ ਕੇ ਇੱਥੇ ਆਈ ਹੋਈ ਹਾਂ ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਤੇ ਮੈਡਮ, ਅੱਜ ਤੁਹਾਡੇ ਨਾਲ ਹੋਰ ਕਿੰਨੇ ਟੀਚਰ ਜੁਆਇਨ ਹੋਏ ਆ?
ਸਰ, ਮੇਰੇ ਸੈਂਟਰ ਦੇ ਵਿੱਚ ਮੇਰੇ ਨਾਲ 7 ਅਧਿਆਪਕ ਹੋਰ ਜਿਹੜੇ ਨੇ ਉਹ ਨਵ ਯੁਕਤ ਜਿਹੜੇ ਨੇ ਉਹ ਅਪਾਇੰਟ ਹੋਏ ਨੇ।
ਤੇ ਅੱਜ ਤੱਕ ਤਾਂ ਇਹ ਸੁਣਨ ਨੂੰ ਮਿਲਦਾ ਰਿਹਾ ਕਿ ਸਿਫਾਰਿਸ਼ ਨਾਲ ਨੌਕਰੀ ਮਿਲਦੀ ਆ। ਤੇ ਅੱਜ ਤੁਹਾਡੇ ਸੱਤਾਂ ਛੇਆਂ ਵਿੱਚੋਂ ਕਿਸੇ ਨੂੰ ਵੀ ਇਦਾਂ ਦਾ ਕੋਈ ਕਰਨਾ ਪਿਆ ਕਿ ਪੈਸੇ ਦੇਣੇ ਪਏ ਹੋਣ ਜਾਂ ਸਿਫਾਰਿਸ਼ ਪਾਉਣੀ ਪਈ ਹੋਵੇ?
ਸਰ, ਨਹੀਂ। ਨਹੀਂ ਸਰ, ਸਾਡੇ ਵਿੱਚੋਂ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਕੋਈ ਸਿਫਾਰਿਸ਼ ਨਹੀਂ ਦੇਣੀ ਪਈ। ਅਸੀਂ ਆਪਣੀ ਇਮਾਨਦਾਰੀ ਦੇ ਨਾਲ ਤੇ ਆਪਣੀ ਕੁਆਲੀਫਿਕੇਸ਼ਨ ਦੇ ਅਕੋਰਡਿੰਗ ਇੱਥੇ ਆਏ ਹਾਂ।
ਤੇ ਇੱਕ ਆਹ ਚੱਲ ਰਿਹਾ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ, ਕੀ ਕਹਿਣਾ ਚਾਹੁੰਦੇ ਹੋ ਮਾਨ ਸਾਹਿਬ ਨੂੰ?
ਹਾਂਜੀ। ਸਰ, ਉਹਦੇ ਬਾਰੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਉਹਦੇ ਨਾਲ ਜਿਹੜਾ ਹੈ ਐਜੂਕੇਸ਼ਨ ਜਿਹੜੀ ਹੈ ਇੰਪਰੂਵ ਹੋਏਗੀ ਤੇ ਬੱਚਿਆਂ ਦਾ ਤੇ ਸਾਰੇ ਟੀਚਰਸ ਜਿਹੜੇ ਨੇ ਉਹਨਾਂ ਦੇ ਸਾਥ ਦੇ ਨਾਲ ਜੋ ਹੈ ਬੱਚਿਆਂ ਦਾ ਵਿਕਾਸ ਹੋਊਗਾ ਤੇ ਐਜੂਕੇਸ਼ਨ ਵਿੱਚ ਇੰਪਰੂਵਮੈਂਟ ਹੋਏਗੀ।